ہاں جی، ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਬੱਸੀ ਪਠਾਣਾਂ ਦੀ ਸੈਰ ਕਰਦੇ ਫਿਰਦੇ ਹਾਂ। ਬੱਸੀ ਪਠਾਣਾਂ ਸ਼ਹਿਰ ਦੀ, ਫਤਿਹਗੜ੍ਹ ਸਾਹਿਬ ਸਰਹੰਦ ਦੇ ਬਿਲਕੁਲ ਹੀ ਲਾਗੇ ਇਹ ਬੱਸੀ ਪਠਾਣਾਂ। ਬੱਸੀ ਪਠਾਣਾਂ ਇੱਕ ਬਹੁਤ ਇਤਿਹਾਸਕ ਸ਼ਹਿਰ ਆ। ਪੁਰਾਤਨ ਸਮੇਂ ਦੀਆਂ ਪੁਰਾਣੀਆਂ ਇਮਾਰਤਾਂ ਅੱਜ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਤੁਸੀਂ ਬਹੁਤ ਕਰਮਾਂ ਵਾਲੇ ਓ ਅੱਜ ਬੱਸੀ ਪਠਾਣਾਂ ਦੀ ਸੈਰ ਕਰਨ ਡਏ ਹੋ। ਤੇ ਆਓ, ਪੁਰਾਤਨ ਸਮੇਂ ਦੀਆਂ ਜਿਹੜੀਆਂ ਹਵੇਲੀਆਂ ਨੇ, ਪੁਰਾਤਨ ਸਮੇਂ ਦੇ ਜਿਹੜੇ ਘਰ ਨੇ, ਉਹ ਅੱਜ ਤੁਹਾਨੂੰ ਵਿਖਾਉਣੇ ਆ। ਤੁਸੀਂ ਮੇਰੇ ਪਿੱਛੇ ਵੇਖੋ ਕਿ ਪੁਰਾਤਨ ਸਮੇਂ ਦੀ ਬਹੁਤ ਹੀ ਇੱਕ ਪੁਰਾਣੀ ਇਮਾਰਤ ਆ ਤੇ ਅਸੀਂ ਤੁਹਾਨੂੰ ਉਹ ਵਿਖਾਉਣ ਜਾ ਰਹੇ ਹਾਂ। ਤੇ ਥੋੜ੍ਹਾ ਅੱਗੇ ਆ ਜਾਓ, ਫਿਰ ਆਪਾਂ ਅੱਗੇ ਬਾਜ਼ਾਰਾਂ ਦੀ ਸੈਰ ਕਰਦੇ ਹਾਂ, ਉਹ ਪੁਰਾਤਨ ਸਮੇਂ ਦੇ ਜਿਹੜੇ ਘਰ ਅੱਗੇ ਜਾ ਕੇ ਵੇਖਦੇ ਹਾਂ।
ਦਰਵਾਜ਼ੇ ਕਰ ਕੇ, ਦਰਵਾਜ਼ੇ ਦੇ ਵਿੱਚ ਕਰੋ। ਲੌਕ ਕਰੋ, ਲੌਕ। ਅੰਦਰ ਲੌਕ ਦੇਖੋ, ਇੱਧਰ ਲੌਕ ਹੈ।
ਜੀ, ਜੀ।
ਇੱਧਰ ਦੇਖੋ, ਮੇਰੀ ਗੱਲ ਸੁਣੋ। ਦਰਵਾਜ਼ਾ ਬੰਦ ਕਰੋ, ਬੰਦ ਕਰੋ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਇਹ ਵੇਖੋ ਕਿ ਪੁਰਾਤਨ ਸਮੇਂ ਦੀ ਜਿਹੜੀ ਇਹ ਹਵੇਲੀ ਆ, ਬੜੀ ਸ਼ਾਨੋ ਸ਼ੌਕਤ ਦੇ ਨਾਲ ਸਾਂਭ ਕੇ ਰੱਖੀ ਆ, ਰੰਗ ਉੱਤੇ ਜਿਹੜਾ ਕੀਤਾ ਗਿਆ। ਤੇ ਇੱਥੇ ਤੁਸੀਂ ਵੇਖੋ ਕਿ ਏਦਾਂ ਬੈਠ ਕੇ ਤੇ ਬਿਲਕੁਲ ਹੀ ਠੰਡੀ ਠੰਡੀ ਹਵਾ ਦਾ ਜਿਹੜਾ ਮਜ਼ਾ ਲਿਆ ਜਾਂਦਾ ਸੀ। ਤੇ ਉਸ ਵੇਲੇ ਲਾ ਲਓ ਇੱਥੇ ਅਹਿਲਕਾਰਾਂ ਨੂੰ ਵੀ ਜਿਹੜਾ ਤਾਇਨਾਤ ਕੀਤਾ ਜਾਂਦਾ ਸੀਗਾ। ਔਰ ਇਹ ਵੇਖੋ ਕਿ ਪੁਰਾਣਾ ਲੱਕੜ ਔਰ ਪੁਰਾਣਾ ਦਰਵਾਜ਼ਾ ਬਿਲਕੁਲ ਬਹੁਤ ਸੋਹਣੇ ਤਰੀਕੇ ਦੇ ਨਾਲ ਲੱਗਾ ਵਾ ਜੀ। ਪਿੱਤਲ ਦੀਆਂ ਨਾਲ ਇਹ ਮੇਖਾਂ ਲੱਗੀਆਂ ਨੇ। ਤੇ ਇਹ ਤੁਸੀਂ ਵੇਖਿਆ ਵਾ ਕਿ ਮੈਂ ਤੁਹਾਨੂੰ ਇੱਕ ਪਹਿਲਾਂ ਵੀ ਪੁਰਾਤਨ ਸਮੇਂ ਦਾ ਜਿਹੜਾ ਦਰਵਾਜ਼ਾ ਵਿਖਾਇਆ ਸੀ ਤੇ ਉਹਦਾ ਲੌਕ ਜਿਹੜਾ ਅੰਦਰ ਨੂੰ ਲੱਗਾ ਏ, ਤੇ ਥੋੜ੍ਹਾ ਅੰਦਰ ਆਓ, ਤੁਹਾਨੂੰ ਮੈਂ ਲੌਕ ਦਿਖਾ ਦਾਂ।
ਲੱਕੜੀ ਦੇ ਬਾਹਰ ਵਿੱਚ ਜਾਂਦਾ ਹੈ। ਦਰਵਾਜ਼ਾ ਬੰਦ ਕਰੋ।
ਆਹ ਦੋਸਤੋ, ਥੋੜ੍ਹਾ ਅੱਗੇ ਕਰਕੇ ਦਿਖਾਓ। ਇਹ ਲੌਕ ਆ, ਮੈਂ ਹੁਣ ਖੋਲ੍ਹ ਨਹੀਂ ਸਕਦਾ ਕਿ ਇਹ ਜਿਹੜਾ ਲੌਕ ਆ, ਇੱਥੋਂ ਖਿੱਚੀਏ ਤੇ ਇੱਧਰ ਨੂੰ ਜਿਹੜਾ ਵਾ ਸਾਰਾ ਲੌਕ ਆ ਜਾਂਦਾ ਵਾ। ਹਾਂਜੀ, ਹਾਂਜੀ। ਔਰ ਬਹੁਤ ਸੋਹਣੀ ਜਿਹੜੀ ਆ ਬਿਲਕੁਲ ਹੀ ਠੰਡੀ ਹਵੇਲੀ ਜਿਹੜੀ ਆ ਬਣੀ ਆ। ਤੇ ਹੁਣ ਆਪਾਂ ਥੋੜ੍ਹਾ ਕੁ ਅੱਗੇ ਨੂੰ ਚੱਲਦੇ ਆਂ। ਤੇ ਸਾਡੇ ਬੀਜੀ ਜੀ, ਸਤਿ ਸ਼੍ਰੀ ਅਕਾਲ। ਬੀਜੀ ਹੋਣੀ ਝਾੜੂ ਲਾ ਰਹੇ ਆ। ਇੱਥੋਂ ਤੱਕ ਤੇ ਪੁਰਾਤਨ ਸਮੇਂ ਦੀ ਜਿਹੜੀ ਇਮਾਰਤ ਆ ਬਿਲਕੁਲ ਸਾਂਭੀ ਆ, ਪਰ ਅੰਦਰ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅੰਦਰੋਂ ਬਿਲਕੁਲ ਹੀ ਇਹਦੀ ਰੈਨੋਵੇਟ ਕਰਾ ਦਿੱਤੀ ਗਈ ਆ। ਬਦਲਾਅ ਬਹੁਤ ਜ਼ਿਆਦਾ ਆ ਗਿਆ, ਕਿਉਂਕਿ ਪਲਸਤਰ ਕਰਾ ਦਿੱਤੀ, ਉਹ ਅੱਜ ਕੱਲ੍ਹ ਦੇ ਜਿਹੜਾ ਮਾਡਰਨ ਟਾਈਪ ਦਾ ਜਿਹੜਾ ਘਰ ਬਣ ਗਿਆ। ਮੈਂ ਥੋੜ੍ਹਾ ਜਿਹਾ ਅੱਗੇ ਆ ਜਾਓ, ਮੈਂ ਇੱਥੋਂ ਤੱਕ ਤੁਹਾਨੂੰ ਦਿਖਾ ਦਿੰਦਾ ਜੀ। ਹਾਂਜੀ ਦੋਸਤੋ, ਇਸ ਦਰਵਾਜ਼ੇ ਤੱਕ ਹੀ ਘਰ ਮਤਲਬ ਕਿ ਪੁਰਾਣੀ ਇੱਟ ਦਾ ਬਣਿਆ, ਬਾਕੀ ਇਹ ਸਾਰਾ ਅੱਗੇ ਨਵਾਂ ਬਣ ਗਿਆ ਵਾ। ਤੇ ਥੋੜ੍ਹਾ ਮੈਂ ਤੁਹਾਨੂੰ, ਆ ਜਾਓ, ਬਾਹਰ ਦੀ ਦਿਖਾ ਦਿੰਦਾ। ਹਾਂ, ਹਾਂਜੀ, ਹਾਂਜੀ।
ہاں جی دوستو، پلراں دی جیہڑی ڈیزائننگ آ، بہت ہی سوہنے طریقے دے نال، گولائی دے نال کیتی گئی آ۔ بڑے پیار نال، جیہڑا بڑے چاواں نال ایہہ کوٹھی جیہڑی بنائی گئی سی حویلی۔ اور تسیں ویکھو کہ بہت ہی زیادہ اچی آ، پتا لگدا کہ کوئی چیز ہیگی آ۔ اور ایہدا باہر دا حصہ وا جی، ایہدا باہر دا حصہ وا، نکی اٹ دے نال ایہنوں تراشیا گیا، بنایا گیا وا۔ اور اوہ اوتھوں تک جیہڑی آ ایہہ حویلی آ۔ تے آؤ آپاں فیر ہن اگے چلدے آں تے اگے دے جا کے بازار دیکھدے آں۔ جڑے رہو تسیں اج ساڈے نال تے آ جاؤ۔
ہاں جی دوستو، اج تہانوں اوہناں گلیاں دی، اوہناں گھراں دی سیر کراؤن لگے آں، جدوں پارٹیشن دے سمیں، 47 دی ونڈ دے سمیں، اس توں پہلاں دے جیہڑے ویران گھر پئے نیں۔ 47 دی ونڈ ویلے کچھ جیہڑا ایہہ ਬੱਸੀ ਪਠਾਣਾਂ ਸ਼ਹਿਰ ਬਿਲਕੁਲ ਹੀ ਵੀਰਾਨ ਹੋ ਗਿਆ۔ اوہ پٹھاناں دے گھر، اوہ مسلم بھائی چارے دے گھر جیہڑے چڑھدے پنجاب دے وچ چھڈ کے لہندے پنجاب نوں چلے گئے نیں۔ اج وی گھر اوہ بڑی سوہنی سجاوٹ دے نال اک یاد دی طور تے ساਡਾ پنجاب جیہڑا چڑھدا پنجاب اوہناں نوں سانبھی بیٹھا اے۔ تسیں ویکھ رہے جو کہ پراتن سمیں دیاں عمارتاں، پراتن سمیں دے گھر، اوہ بازاراں چ، اوہ شہر دیاں گلیاں چ، اوہ سڑکاں دے وچ سانوں نظر آ رہے نیں۔ اسیں جدوں گھم کے ਬੱਸੀ ਪਠਾਣਾਂ ਸ਼ਹਿਰ ویکھیا تاں سانوں بہت ہی کچھ اوتھے ویکھن نوں ملیا۔ نکی اٹ دے پراتن سمیں ਦੇ گھر جیہڑے اج وی کچھ کہنا چاہندے نیں، مونہوں بولدے نیں کہ کدی ایتھے خوشیاں کھیڑے، ہاسے کھیڑے وسیا کردے سی، بھائی چارہ وسیا کردا سی۔ اوہ مسجد، اوہ مسیتاں سانجھیاں، اوہ سارا کجھ سانجھا۔ ساڈا اپنا پنجاب، ਸਾਡਾ ਆਪਣਾ ਵਿਰਸਾ।
ਬੱਸੀ ਪਠਾਣਾਂ ਦੇ جیہڑے ਪੁਰਾਤਨ ਸਮੇਂ ਦੇ ਘਰ, ਨਿੱਕੀ ਇੱਟ ਦੇ ਨਾਲ ਬਣੇ ਹੋਏ ਅਨੇਕਾਂ ਹੀ ਘਰ ਇਸ ਬਾਜ਼ਾਰ ਦੇ ਵਿੱਚ ਨੇ ਔਰ ਇਸ ਸ਼ਹਿਰ ਦੀ ਜਿਹੜੀ ਸ਼ਾਨ ਨੂੰ ਅਜੇ ਵੀ ਚਾਰ ਚੰਦ ਲਾਉਂਦੇ ਨੇ। ਤੁਸੀਂ ਮੇਰੇ ਪਿੱਛੇ ਵੇਖੋ ਕਿ ਪੁਰਾਤਨ ਸਮੇਂ ਦੇ ਬਹੁਤ ਹੀ ਪੁਰਾਣੇ ਗੇਟ ਨੇ ਔਰ ਇਹਦੇ ਹੀ ਇੱਕ ਆਪੋਜ਼ਿਟ ਬਿਲਕੁਲ ਹੀ ਸਾਹਮਣੇ ਤੁਸੀਂ ਵੇਖੋ ਕਿ ਇਹ ਕਿੰਨਾ ਜਿਹੜਾ ਪੁਰਾਤਨ ਸਮੇਂ ਦਾ ਪੁਰਾਣਾ ਗੇਟ ਆ। ਬੱਸੀ ਪਠਾਣਾਂ, ਬੱਸੀ ਪਠਾਣਾਂ ਯਾਨੀ ਕਿ ਪਠਾਣਾਂ ਦਾ ਸ਼ਹਿਰ ਸੀ। ਸੰਨ ਤੁਸੀਂ ਲਾ ਲਓ ਕਿ 16, 17, 18 ਜਿਹੜੀ ਚੱਲੀ ਆ, ਸਦੀਆਂ ਬੀਤ ਗਈਆਂ ਨੇ, ਪਰ ਗੇਟ ਪੁਰਾਤਨ ਸਮੇਂ ਦੇ ਜਿਹੜੇ ਬੜੀ ਸੋਹਣੀ ਹਾਲਤ ਦੇ ਵਿੱਚ ਖੜ੍ਹੇ ਨੇ। ਔਰ ਤੁਸੀਂ ਸਾਹਮਣੇ ਵੇਖੋ ਕਿ ਪਠਾਣਾਂ ਦੇ ਜਿਹੜਾ ਪੁਰਾਣਾ ਬਿਲਕੁਲ ਹੀ ਘਰ ਬਾਜ਼ਾਰ ਦੇ ਵਿੱਚ ਆ, ਉਹ ਅੱਜ ਵੀ ਇੱਥੇ ਬਿਲਕੁਲ ਹੀ ਸ਼ਾਨੋ ਸ਼ੌਕਤ ਨੂੰ ਚਾਰ ਚੰਦ ਲਾ ਰਿਹਾ। ਤੇ ਉੱਪਰ ਨੂੰ ਥੋੜ੍ਹਾ ਕੈਮਰਾ ਮਾਰ ਕੇ ਦਿਖਾਓ। ਬਾਪੂ ਜੀ, ਇਹ ਕਿੰਨਾ ਪੁਰਾਣਾ ਘਰ ਹੋ ਸਕਦਾ?
ਹੁਣ ਕਿਆ ਕਹਿ ਸਕਦੇ ਹਾਂ, ਹੈ ਤਾਂ ਇਹ ਬਹੁਤ ਪੁਰਾਣਾ ਘਰ।
400-500 ਸਾਲ ਪੁਰਾਣਾ ਹੋਊਗਾ।
ਇੰਨਾ ਤਾਂ ਨਹੀਂ ਹੋਣਾ।
ਓਕੇ ਜੀ, ਬਹੁਤ ਹੀ ਪੁਰਾਣਾ ਘਰ ਆ ਜੀ, ਪੂਰੀ ਹਵੇਲੀ ਬਣੀ ਆ ਸਾਰੀ। ਠੀਕ ਹੈ ਜੀ, ਕਿਆ ਬਾਤ ਆ ਜੀ, ਬਹੁਤ ਵਧੀਆ।
ہاں جی دوستو، تسیں ایدھر وی ویکھو گے، جیہڑیاں شہر دے وچ کندھاں نیں، اوہ وی نکی اٹ دیاں۔ ایہہ سارا شہر جیہڑا نکی اٹ دے نال بنیا سی تے اوہ اوتھوں تک ویکھو تسیں کہ پراتن سمیں دیاں پرانیاں ہی عمارتاں نظر آؤندیاں، جدھر وی نگاہ مارو تسیں۔
ہاں جی دوستو، ਪੁਰਾਤਨ ਸਮੇਂ ਦੀਆਂ ਗਲੀਆਂ ਤੇ ਪੁਰਾਤਨ ਸਮੇਂ ਦਾ ਘਰ। ਬੱਸੀ ਪਠਾਣਾਂ ਦੇ ਵਿੱਚ ਅਨੇਕਾਂ ਹੀ, ਬਹੁਤ ਹੀ ایہہ ਪਠਾਣਾਂ ਦੇ ਘਰ ਨੇ। ਜਦੋਂ ਤੁਸੀਂ ਆ ਕੇ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਘੁੰਮੋਗੇ, ਸ਼ਹਿਰ ਦੀਆਂ ਗਲੀਆਂ ਦੇ ਵਿੱਚ ਵੇਖੋਗੇ, ਤਾਂ ਤੁਹਾਨੂੰ ਬਹੁਤ ਹੀ ਪੁਰਾਤਨ ਸਮੇਂ ਦੇ ਘਰ, ਉਹ ਨਿੱਕੀ ਇੱਟ ਦੇ ਘਰ ਜੋ ਅੱਜ ਵੀ ਆਪੇ ਆਪਣੇ ਹੋਣ ਦੀ ਗਵਾਹੀ ਭਰਦੇ ਨੇ। ਜਦੋਂ ਅਸੀਂ ਸ਼ਹਿਰ ਬੱਸੀ ਪਠਾਣਾਂ ਦਾ ਦੌਰਾ ਕੀਤਾ ਤਾਂ ਸਾਡੀ ਜੇਹੜੀ ਆ ਰੂਹ ਖੁਸ਼ ਹੋ ਗਈ। ਸਾਨੂੰ ਅਨੇਕਾਂ ਹੀ ਪ੍ਰਕਾਰ ਦੇ ਪੁਰਾਤਨ ਸਮੇਂ ਦੇ ਜਿਹੜੇ ਘਰ ਨੇ, ਬਹੁਤ ਹੀ ਸੋਹਣੇ ਡਿਜ਼ਾਈਨ, ਉੱਚੀਆਂ ਹਵੇਲੀਆਂ, ਉੱਚੀਆਂ ਇਮਾਰਤਾਂ, ਸੰਨ 1947 ਦੀ ਵੰਡ ਤੋਂ ਪਹਿਲਾਂ ਦੀਆਂ ਬਣੀਆਂ ਪੁਰਾਤਨ ਸਮੇਂ ਦੀਆਂ ਹਵੇਲੀਆਂ, ਪਠਾਣਾਂ ਦੀਆਂ ਹਵੇਲੀਆਂ, ਕੁਝ ਹਿੰਦੂ ਭਾਈਚਾਰੇ ਦੀਆਂ ਹਵੇਲੀਆਂ ਅੱਜ ਵੀ ਜਿਹੜਾ ਬਿਲਕੁਲ ਹੀ ਸ਼ਾਨੋ ਸ਼ੌਕਤ ਦੇ ਨਾਲ ਖੜ੍ਹੀਆਂ ਨੇ, ਉਡੀਕਦੀਆਂ ਨੇ ਆਪਣੇ ਮਾਲਕਾਂ ਨੂੰ। ਪਰ ਉਹ ਮਾਲਕ 47 ਦੀ ਵੰਡ ਦੇ ਸਮੇਂ, ਪੁਰਾਤਨ ਸਮੇਂ ਦੇ ਵੇਲੇ, ਪਾਰਟੀਸ਼ਨ ਦੇ ਵੇਲੇ ਜਿਹੜੇ ਆ ਉਹ ਇਹਨਾਂ ਤੋਂ ਅਲੱਗ ਹੋ ਗਏ ਨੇ। ਘਰ ਤਾਂ ਘਰ ਹੁੰਦਾ ਏ, ਘਰ ਕਹਿੰਦੇ ਆ ਪਰਮਾਤਮਾ ਦਾ ਵਾਸ ਹੁੰਦਾ ਏ ਘਰ। ਘਰ ਸੁੱਖ ਵਸਿਆ ਤੇ ਬਾਹਰ ਸੁੱਖ ਪਾਇਆ। ਤੁਸੀਂ ਵੇਖੋ ਕਿ ਪੁਰਾਤਨ ਸਮੇਂ ਦੀਆਂ ਜਿਹੜੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ, ਉੱਚੀਆਂ ਉੱਚੀਆਂ ਇਮਾਰਤਾਂ, ਸੰਨ 1948, ਸੰਨ 1947 ਦੇ ਵੇਲੇ ਦੀਆਂ, ਉਸ ਤੋਂ ਪਹਿਲਾਂ ਦੀਆਂ ਕਾਫੀ ਇਸ ਸ਼ਹਿਰ ਦੇ ਵਿੱਚ ਜਿਹੜੀਆਂ ਹਵੇਲੀਆਂ ਅੱਜ ਵੀਰਾਨ ਹੋਈਆਂ ਪਈਆਂ ਨੇ। ਕਈਆਂ ਹਵੇਲੀਆਂ ਵਿੱਚ ਤੇ ਵਸੋਂ ਏ, ਪਰ ਕਈ ਜਿਹੜੀਆਂ ਹਵੇਲੀਆਂ ਨੇ ਬਿਲਕੁਲ ਹੀ ਵੀਰਾਨ ਹੋਈਆਂ ਪਈਆਂ ਨੇ। ਉਹ ਬਜ਼ਾਰਾਂ ਦੇ ਵਿੱਚ ਪੁਰਾਤਨ ਸਮੇਂ ਦੇ ਘਰ ਇੰਨੇ ਇੰਨੇ ਸੋਹਣੇ ਡਿਜ਼ਾਈਨ, ਇੰਨੇ ਇੰਨੇ ਸੋਹਣੇ ਤਰੀਕੇ ਦੇ ਨਾਲ ਬਣੇ ਆ ਕਿ ਵੇਖ ਕੇ ਜਿਹੜੀ ਆ ਰੂਹ ਖੁਸ਼ ਹੋ ਜਾਂਦੀ ਆ। ਉਹ ਦਰਵਾਜ਼ਿਆਂ ਦੇ ਲਾਗੇ ਖੜ੍ਹ ਕੇ ਅਸੀਂ ਵੇਖਿਆ ਤੇ ਸਾਨੂੰ ਐਦਾਂ ਮਹਿਸੂਸ ਹੋਵੇ ਕਿ ਜਿੱਦਾਂ ਕੋਈ ਸਾਨੂੰ ਬੁਲਾ ਰਿਹਾ ਹੋਵੇ। ਇੰਨੇ ਰੀਝਾਂ ਦੇ ਨਾਲ ਜਿਹੜੇ ਪੁਰਾਤਨ ਸਮੇਂ ਦੇ ਜਿਹੜੇ ਘਰ ਬਣੇ ਨੇ, ਉਹ ਪੁਰਾਣੇ ਘਰ ਬਣੇ ਨੇ। ਅੱਜ ਵੀ ਕਿਸੇ ਦੀਆਂ ਯਾਦਾਂ ਦੇ ਵਿੱਚ ਉਹ ਬਿਲਕੁਲ ਹੀ ਉਡੀਕ ਦੇ ਵਿੱਚ ਖੜ੍ਹੇ ਨੇ। ਬੱਸੀ ਪਠਾਣਾਂ ਸ਼ਹਿਰ ਇੱਕ ਬਹੁਤ ਹੀ ਪੁਰਾਤਨ ਸਮੇਂ ਦਾ ਪੁਰਾਣਾ ਸ਼ਹਿਰ ਏ। ਇਹਦਾ ਇਤਿਹਾਸ ਗੁਰੂਆਂ ਪੀਰਾਂ ਦੇ ਨਾਲ ਵੀ ਜੁੜਿਆ ਏ।
ہاں جی دوستو، اسیں کھڑے آں ਬੱਸੀ ਪਠਾਣਾਂ ਸ਼ਹਿਰ ਦੇ ਅੰਦਰ ਬਿਲਕੁਲ, ਤੇ ਪੁਰਾਤਨ ਸਮੇਂ ਦੀਆਂ ਉਹ ਪੁਰਾਣੀਆਂ ਜੇਲ੍ਹਾਂ, ਬਹੁਤ ਹੀ ਜ਼ਿਆਦਾ ਪੁਰਾਣੀਆਂ ਜੇਲ੍ਹਾਂ, ਤਾਂ ਲਾ ਲਓ ਤੁਸੀਂ ਕਿ 500, 600, 700 ਸਾਲ ਪੁਰਾਣੀਆਂ ਇਹ ਜਿਹੜੀਆਂ ਜੇਲ੍ਹਾਂ ਨੇ। ਅਸੀਂ ਇੱਕ ਦੋ ਬੰਦਿਆਂ ਤੋਂ ਪਤਾ ਵੀ ਕੀਤਾ ਕਿ ਇੱਥੋਂ ਦਾ ਇਤਿਹਾਸ ਕੀ ਸੀ। ਕਹਿੰਦੇ ਕਿ ਅਸੀਂ ਜੰਮੇ ਪਲੇ ਇੱਥੋਂ ਦੇ ਆਂ, ਪਰ ਇਹ ਬਹੁਤ ਹੀ ਪੁਰਾਣੀਆਂ ਜੇਲ੍ਹਾਂ ਨੇ, ਇਹਨਾਂ ਬਾਰੇ ਸਾਨੂੰ ਨਹੀਂ ਪਤਾ। ਕਹਿੰਦੇ ਆ ਕਿ ਕਿਸੇ ਪਠਾਣ ਦੀਆਂ ਜੇਲ੍ਹਾਂ ਇਹ ਹੁੰਦੀਆਂ ਸੀ। ਤੁਸੀਂ ਮੇਰੇ ਪਿੱਛੇ ਵੇਖੋ ਕਿ ਇਹ ਜੇਲ੍ਹ ਇੱਕ ਕਿਲ੍ਹੇ ਦੀ ਤਰ੍ਹਾਂ ਬਣੀ ਆ, ਜਿੱਦਾਂ ਇੱਕ ਕਿਲ੍ਹਾ ਹੁੰਦਾ ਵਾ। ਇਹਦੇ ਬਹੁਤ ਹੀ ਵੱਡੇ ਵੱਡੇ ਬੁਰਜ ਨੇ। ਤੁਸੀਂ ਮੇਰੇ ਪਿੱਛੇ ਵੇਖੋ ਕਿ ਬੜੀ ਨਿੱਕੀ ਇੱਟ ਦੀ, ਸਰਹੰਦੀ ਇੱਟਾਂ ਦੀ ਜਿਹੜੀ ਇਹ ਬਣੀ ਆ ਤੇ ਬਹੁਤ ਹੀ ਵੱਡੀ ਜੇਲ੍ਹ ਆ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹਦਾ ਬਾਹਰ ਦਾ ਹਿੱਸਾ ਵਿਖਾਉਂਦੇ ਆਂ, ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਤੁਹਾਨੂੰ ਅੰਦਰ ਲੈ ਕੇ ਜਾਣ ਦੀ। ਤੇ ਆਜੋ ਸਾਡੇ ਨਾਲ ਤੇ ਵੇਖਦੇ ਆਂ। ہاں جی دوستو، ایہہ ہے جی ਪੁਰਾਤਨ ਸਮੇਂ ਦੀ ਪੁਰਾਣੀ ਜੇਲ੍ਹ, ਪਠਾਣਾਂ ਦੇ ਸਮੇਂ ਦੀ ਜਿਹੜੀ ਹੈ ਪੁਰਾਤਨ ਸਮੇਂ ਦੀ ਪੁਰਾਣੀ ਜੇਲ੍ਹ ਆ। ਇੱਥੇ ਲੋਕਾਂ ਨੂੰ ਰੱਖਿਆ ਜਾਂਦਾ ਸੀ, ਕੈਦੀਆਂ ਨੂੰ ਤਸੀਹੇ ਵੀ ਦਿੱਤੇ ਜਾਂਦੇ ਸੀ। ਤੁਸੀਂ ਵੇਖ ਰਹੇ ਜੋ ਕਿ ਹੁਣ ਇਹਦੇ ਅੰਦਰ ਜਿਹੜਾ ਸਕੂਲ ਬਣ ਚੁੱਕਾ ਵਾ। ਤੇ ਬੱਚੋ, ਤੁਸੀਂ ਇੱਥੇ ਪੜ੍ਹਦੇ ਜੋ?
Yes, sir.
ਅੱਛਾ, ਹੋਰ ਇਹਦੇ ਅੰਦਰ ਕੀ ਬਣਿਆ ਵਾ?
ਸਕੂਲ ਬਣਿਆ ਹੋਇਆ ਹੈ।
ਸਕੂਲ ਬਣਿਆ, ਹੋਰ ਕੀ? ਇਹ ਤੇ ਬਹੁਤ ਵੱਡਾ ਏ।
ਬਹੁਤ ਵੱਡਾ ਹੈ ਜੀ।
ਤੁਸੀਂ ਸਾਡੇ ਨਾਲ ਘੁੰਮ ਕੇ ਦੇਖ ਸਕਦੇ ਨੇ?
ਯੈਸ।
ਆ ਜਾਓ ਫਿਰ, ਤੁਹਾਡੀ ਵੀਡੀਓ ਬਣੇਗੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਜਿੱਥੇ ਕਦੀ ਕੈਦੀਆਂ ਨੂੰ ਜਿਹੜਾ ਸਜ਼ਾ ਦਿੱਤੀਆਂ ਜਾਂਦੀਆਂ ਸੀਗੀਆਂ, ਤਸੀਹੇ ਦਿੱਤੇ ਜਾਂਦੇ ਸੀ, ਪਰ ਅੱਜ ਇੱਥੇ ਸਕੂਲ ਜਿਹੜਾ ਬਿਲਕੁਲ ਹੀ ਵਸ ਚੁੱਕਾ ਹੈ ਔਰ ਬੱਚਿਆਂ ਨੇ ਵੇਖੋ ਇੱਥੇ ਅੱਜ ਰੌਣਕਾਂ ਲਾਈਆਂ ਨੇ। ਔਰ thank you, ਮਿਹਰਬਾਨੀ ਤੁਸੀਂ ਸਾਡੇ ਨਾਲ ਆਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ, ਤੁਸੀਂ ਇੱਥੇ ਟੀਚਰ ਜੀ?
ਹਾਂਜੀ ਸਰ।
ਤੇ ਤੁਸੀਂ ਨਾਲ ਆ ਕੇ ਵਿਖਾ ਸਕਦੇ ਸਾਨੂੰ? ਹਾਂਜੀ ਦੋਸਤੋ, ਅਸੀਂ ਹੁਣ ਜਿਹੜਾ ਪੁਰਾਤਨ ਸਮੇਂ ਦੀ ਪੁਰਾਣੀ ਜੇਲ੍ਹ ਆ, ਇਹਦੇ ਆਪਾਂ ਅੰਦਰ ਆ ਚੁੱਕੇ ਹਾਂ ਤੇ ਸਾਡੇ ਨਾਲ ਨੇ ਸਕੂਲ ਦੇ ਇੱਥੋਂ ਦੇ ਟੀਚਰ ਤੇ ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਕੀ ਆਪਣਾ?
ਪ੍ਰਿਯੰਕਾ ਸ਼ਰਮਾ।
ਅੱਛਾ, ਪ੍ਰਿਯੰਕਾ ਸ਼ਰਮਾ ਜੀ, ਤੁਸੀਂ ਕਿਹੜੀ ਕਲਾਸ ਨੂੰ ਪੜ੍ਹਾਉਂਦੇ ਜੇ?
ਸਰ, ਮੈਂ ਫਸਟ ਨੂੰ ਪੜ੍ਹਾ ਰਹੀ ਹਾਂ, ਇਸ ਵਾਰ ਮੈਨੂੰ ਫਸਟ ਮਿਲੀ ਹੈ ਕਲਾਸ।
ਓਕੇ ਜੀ।
ਹਾਂਜੀ।
ਅੱਛਾ ਜੀ, ਤੇ ਇੱਥੇ ਦੇ ਪੁਰਾਤਨ ਸਮੇਂ ਜਿਹੜਾ ਬਹੁਤ ਹੀ 500-700 ਸਾਲ ਪਹਿਲਾਂ, ਮਤਲਬ ਕਿ ਤੁਸੀਂ ਲਾ ਲਓ ਕਿ ਪਠਾਣ ਜਿਹੜੇ ਵਾ ਹਨਾ, ਜਿਨ੍ਹਾਂ ਦੀ ਇਹ ਜੇਲ੍ਹ ਸੀ ਤੇ ਲੋਕਾਂ ਨੂੰ ਬਹੁਤ ਤਸੀਹੇ ਦਿੰਦੇ ਸੀ, ਤੇ ਹੁਣ ਤੁਸੀਂ ਇਸ ਜੇਲ੍ਹ ਦੇ ਅੰਦਰ ਸਕੂਲ ਖੋਲ੍ਹਿਆ, ਤੁਹਾਨੂੰ ਕਿਸੇ ਗੱਲ ਦਾ ਕੋਈ ਥੋੜ੍ਹਾ ਬਹੁਤਾ ਡਰ ਤੇ ਨਹੀਂ ਲੱਗਦਾ?
ਨਹੀਂ ਸਰ, ਐਕਚੁਅਲੀ ਹੁਣ ਤਾਂ ਬਹੁਤ ਰੈਨੋਵੇਸ਼ਨ ਹੋ ਗਈ ਹੈ ਜਿਵੇਂ ਵੀ, ਤੇ ਇੱਕ ਤੁਹਾਨੂੰ ਪਤਾ ਐਜੂਕੇਸ਼ਨ ਇਹੋ ਜਿਹਾ ਉਹ ਹੈਗਾ ਜ਼ਰੀਆ ਹੈ, ਜਿਹੜਾ ਕਿ ਇੱਕ ਮਤਲਬ ਮਾਹੌਲ ਨੂੰ ਪੋਜ਼ਿਟਿਵ ਬਣਾ ਹੀ ਦਿੰਦਾ ਹੈ ਨਾ।
ਜੀ, ਜੀ।
ਤੇ ਬਾਕੀ ਤੁਹਾਨੂੰ ਸਾਡੇ ਬੱਚੇ ਦਿਖ ਹੀ ਰਹੇ ਨੇ, ਠੀਕ ਹੈ?
ਹਾਂ, ਬਹੁਤ ਖੁਸ਼ ਆ ਇਹ ਤੇ ਸਾਰੇ।
ਹਾਂਜੀ।
ਤੇ ਤੁਸੀਂ ਨਾਲ ਆ ਕੇ ਥੋੜ੍ਹਾ ਦਿਖਾ ਦਿਓ ਸਾਨੂੰ, ਆ ਜਾਓ, ਚੱਲਦੇ ਆਪਾਂ।
ਹਾਂਜੀ, ਹਾਂਜੀ, ਜ਼ਰੂਰ, ਆ ਜਾਓ। ਓਏ, ਓਏ, ਧਿਆਨ ਨਾਲ ਕਿ ਉਹ, ਧਿਆਨ ਨਾਲ ਪੁੱਤ, ਧਿਆਨ ਨਾਲ।
ਜੀ ਦੋਸਤੋ, ਕਹਿੰਦੇ ਆ ਕਿ ਜਿੱਥੇ ਪਿਆਰ ਮੁਹੱਬਤ ਵਰਸਦਾ ਏ, ਉੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਜਿਹੜੀ ਦਿੱਕਤ ਨਹੀਂ ਰਹਿ ਜਾਂਦੀ। ਪੁਰਾਤਨ ਸਮੇਂ ਦੇ ਇੱਥੇ ਦਰਖਤ ਅੱਜ ਵੀ ਮੌਜੂਦ ਨੇ, ਉਹ ਜੇਲ੍ਹ ਦੇ ਕਮਰੇ ਪੁਰਾਣੇ ਮੌਜੂਦ ਆ, ਪਰ ਬੱਚਿਆਂ ਨੇ ਇੱਥੇ ਇੰਨੀਆਂ ਕੁ ਰੌਣਕਾਂ ਅੰਦਰ ਲਾਈਆਂ ਵਾ ਕਿ ਜਦੋਂ ਤੁਸੀਂ ਜੇਲ੍ਹ ਦੇ ਅੰਦਰ ਐਂਟਰ ਕਰਦੇ ਜੋ ਕਿ ਪਤਾ ਹੀ ਨਹੀਂ ਲੱਗਦਾ ਕਿ ਆਪਾਂ ਜੇਲ੍ਹ ਦੇ ਅੰਦਰ ਜਾ ਰਹੇ ਹਾਂ। ਵੈਸੇ ਤਾਂ ਜੇਲ੍ਹ ਦਾ ਨਾਂ ਸੁਣ ਕੇ ਥੋੜ੍ਹਾ ਜਿਹਾ ਹਨਾ ਮਨ ਨੂੰ ਖੌਫ ਜਿਹਾ ਆ ਜਾਂਦਾ, ਪਰ ਜਦੋਂ ਤੁਸੀਂ ਅੰਦਰ ਆ ਕੇ ਵੇਖਦੇ ਕਿ ਇੱਥੇ ਟੀਚਰ ਨੇ। ਹਾਂਜੀ, ਆਪਾਂ ਅੰਦਰ ਆਏ, ਆਪਾਂ ਨੂੰ ਚੰਗਾ ਜਿਹੜਾ ਸਟਾਫ ਇੱਥੇ ਮਿਲਿਆ ਵਾ, ਬਹੁਤ ਸਾਰਾ ਵਧੀਆ। ਤੇ ਆਓ ਥੋੜ੍ਹਾ ਕੁ ਅੰਦਰ ਚੱਲਦੇ ਆਂ ਤੇ ਆਪਾਂ ਇਹ ਦੇਖਦੇ ਆਂ, ਉਸ ਤੋਂ ਬਾਅਦ ਫਿਰ ਜਿਹੜੀ ਪੁਰਾਤਨ ਸਮੇਂ ਦੀ ਜੇਲ੍ਹ ਆ, ਉਹ ਤੁਹਾਨੂੰ ਦਿਖਾਉਂਦੇ ਆਂ। ਅੱਛਾ ਜੀ, ਇਹਦੇ ਅੰਦਰ ਫਿਰ ਜੇਲ੍ਹ ਟਾਈਪ ਜਿਹੜੇ ਉਹ ਉੱਪਰ ਕਮਰੇ ਬਣੇ ਆ?
ਹਾਂਜੀ, ਜਿਵੇਂ ਇੱਥੇ ਇੱਕ ਮਤਲਬ ਗੁਫਾ ਜਿਹੀ ਟਾਈਪ ਲਗਾ ਲਓ ਜਾਂ ਛੋਟਾ ਜਿਹਾ, ਮਤਲਬ ਹਨੇਰ ਕਮਰਾ ਕਹਿ ਦਿੰਦੇ ਆ ਜਿਹਨੂੰ, ਹੈ ਨਾ?
ਕਾਲ ਕੋਠੜੀ ਜਿਹੀ ਬਣੀ ਆ।
ਹਾਂਜੀ, ਕਾਲ ਕੋਠੜੀ ਟਾਈਪ, ਐਗਜ਼ੈਕਟਲੀ। ਤੇ ਬਸ ਆਹ ਛੋਟੇ ਛੋਟੇ ਬਣੇ ਸਰ।
ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਇਹਦੀ ਰੈਨੋਵੇਸ਼ਨ ਜਿਹੜਾ ਕੰਮ ਚੱਲਿਆ ਵਾ, ਥੋੜ੍ਹਾ ਇਹਨੂੰ ਹਨਾ ਡਿਵੈਲਪਮੈਂਟ ਹੋਈ ਆ ਤੇ ਅੰਦਰ ਜਿਹੜਾ ਬਿਲਕੁਲ ਕਾਲ ਕੋਠੜੀ ਆ, ਜਿਹਦੇ ਵਿੱਚ ਲੋਕਾਂ ਨੂੰ ਜਿਹੜਾ ਸਜ਼ਾ ਦਿੱਤੀ ਜਾਂਦੀ ਸੀ ਦੋਸ਼ੀਆਂ ਨੂੰ। ਤੇ ਆਓ ਚੱਲਦੇ ਆ ਹੁਣ ਤੇ ਆਪਾਂ ਉਹ ਜੇਲ੍ਹਾਂ ਵੇਖਦੇ ਆ। ਹਾਂਜੀ ਦੋਸਤੋ, ਪੁਰਾਤਨ ਸਮੇਂ ਦੀਆਂ ਜਿਹੜੀਆਂ ਕੰਧਾਂ ਵਾ, ਪੁਰਾਣੀਆਂ ਵਾ, ਬਹੁਤ ਮਜ਼ਬੂਤ ਨੇ, ਨਿੱਕੇ ਚੂਨੇ ਨਾਲ ਬਣਦੀਆਂ ਸੀ ਜੀ ਇਹ।
ਹਾਂਜੀ।
ਤੇ ਅੱਜ ਵੀ ਬਹੁਤ ਮਜ਼ਬੂਤੀ ਨਾਲ ਖੜੀਆਂ ਵਾ।
ਅੱਛਾ ਜੀ, ਇਹ ਜੇਲ੍ਹ ਬਣੀ ਆ, ਹੈ ਨਾ?
ਹਾਂਜੀ।
ਇਹ ਜੇਲ੍ਹ ਦੇ ਉਹ ਹੈਗੇ ਆ ਪਾਈਪ। ਹਾਂਜੀ ਦੋਸਤੋ, ਇਹ ਹੈ ਜੀ ਪੁਰਾਤਨ ਸਮੇਂ ਦੀਆਂ ਪੁਰਾਣੀਆਂ ਜੇਲ੍ਹਾਂ ਦੇ ਦਰਵਾਜ਼ੇ ਤੇ ਇਹਦੇ ਅੰਦਰ ਕੈਦੀਆਂ ਨੂੰ ਰੱਖਿਆ ਜਾਂਦਾ ਸੀ ਅੰਦਰ। ਇਹ ਲਾ ਲਓ ਕਿ ਸਨ ਸਦੀ 1500, ਸਦੀ 15, 16, 17 ਦੀਆਂ ਇਹ ਸਾਰੀਆਂ ਗੱਲਾਂ ਵਾ ਜਦੋਂ ਇਹ ਹੋਏਗੀ। ਇੱਧਰ ਵੀ ਬਣੀ ਆ?
ਉੱਪਰ।
ਅੱਛਾ ਜੀ। ਹਾਂਜੀ, ਹਾਂਜੀ। ਬਾਹਰ ਦਾ ਏਰੀਆ ਹੈ ਨਾ? ਠੀਕ ਹੈ ਜੀ, ਇਹ ਇੱਥੋਂ ਤੇ ਸਾਰਾ ਸ਼ਹਿਰ ਦਿਖਦਾ ਬੱਸੀ ਪਠਾਣਾਂ ਜੀ। ਅੱਛਾ, ਇੱਕ ਇਹਦਾ ਬੁਰਜ ਉੱਧਰ ਬਣਿਆ ਵਾ?
ਹਾਂਜੀ, ਉਹ ਸਰ ਬੰਦ ਹੈ।
ਅੱਛਾ ਜੀ।
ਹਾਂਜੀ, ਉਹ ਸ਼ਾਇਦ ਉਹ ਪ੍ਰੋਪਰ ਖੁੱਲ੍ਹਾ।
ਮੈਂ ਗਈ ਹੋਈ ਅੰਦਰ।
ਅੱਛਾ, ਮੈਨੂੰ
ਵੈਸੇ ਉੱਧਰ ਵੀ ਪਾਸੇ ਵੀ, ਇੱਧਰ ਵੀ, ਦੋਨੋਂ ਪਾਸੇ।
ਹਾਂਜੀ, ਹਾਂਜੀ।
ਦੋਨੋਂ ਸਾਈਡ ਤੇ ਬਣੀ ਹੋਈ ਹੈ।
ਅੱਛਾ ਜੀ।
ਅੰਦਰ ਦੇਖੋ, ਕਮਰੇ ਜਿਵੇਂ ਸੀ ਉਸ ਤਰ੍ਹਾਂ ਹੀ ਹੈ।
ਹਾਂਜੀ ਦੋਸਤੋ, ਹੁਣ ਅਸੀਂ ਐਂਟਰ ਕਰ ਰਹੇ ਹਾਂ ਪੁਰਾਣੀਆਂ ਜੇਲ੍ਹਾਂ ਦੇ ਅੰਦਰ, ਤੇ ਆਓ ਆਪਾਂ ਵੇਖਦੇ ਹਾਂ ਤੇ ਬਾਕੀ ਤੁਹਾਨੂੰ ਫੇਰ ਬਾਅਦ ਚ ਮਿਲਦੇ ਹਾਂ। ਆਜੋ ਸਾਡੇ ਨਾਲ। ਬਾਬਾ ਬੁੱਲ੍ਹੇ ਸ਼ਾਹ ਜੀ ਦਰਗਾਹ, ਇੱਧਰ ਦਰਬਾਰ ਬਣਿਆ ਜੀ?
ਹਾਂਜੀ।
ਇੱਧਰ ਬਣੇ ਹੋਏ ਅੰਦਰ।
ਅੱਛਾ ਜੀ।
ਇੱਧਰਲੇ ਪਾਸੇ ਕਮਰੇ।
ਅੱਛਾ ਜੀ, ਇਹ ਬੈਰਕ ਆ?
ਇਹ ਬੈਰਕ ਹੈ, ਹਾਂਜੀ।
ਬੈਰਕ ਆ, ਹੈ ਨਾ?
ਬਿਲਕੁਲ।
ਮੇਨ ਐਂਟਰੀ ਇੱਥੋਂ ਸੀ।
ਹਾਂਜੀ।
ਮੈਨੂੰ ਲੱਗਦਾ ਇੱਥੇ ਵੀ ਉਸ ਟਾਈਮ ਦਰਵਾਜ਼ਾ ਹੋਊਗਾ।
ਹਾਂਜੀ, ਇਹ ਤਾਂ ਹਲਕੇ ਫੁਲਕੇ।
ਹੈ ਨਾ ਜੀ?
ਆਹ ਦੇਖੋ, ਨੰਬਰ ਵਗੈਰਾ ਪਾਏ ਹੋਏ ਆ, 301, 2, 3, 4 ਨੰਬਰ ਪਾਏ ਹੋਏ ਆ।
ਅੱਛਾ ਜੀ, 305, 306, ਜਿੱਦਾਂ ਕੈਦੀਆਂ ਨੂੰ ਰੱਖਿਆ ਜਾਂਦਾ ਸੀ, ਹੈ ਨਾ? ਮੈਮ, ਤੁਹਾਨੂੰ ਪਤਾ ਇਹਨਾਂ ਕਮਰਿਆਂ ਦੇ ਨਾਲ ਨਾ ਬਹੁਤ ਲੋਕਾਂ ਦੀਆਂ ਯਾਦਾਂ ਜੁੜੀਆਂ।
ਹਾਂਜੀ।
ਅੱਜ ਤੋਂ ਕੋਈ ਲਾ ਲਓ ਕਿ 500, 600 ਸਾਲ ਪਹਿਲਾਂ ਇੱਥੇ ਲੋਕਾਂ ਨੇ ਬਹੁਤ ਹੀ ਜ਼ਿਆਦਾ ਤਸੀਹੇ ਝੱਲੇ ਆ। ਲੋਕੀ ਆਪਣੇ ਪਰਿਵਾਰ ਨੂੰ ਮਿਲਣ ਨੂੰ ਤਰਸਦੇ ਸੀਗੇ। ਤੇ ਤੁਸੀਂ ਵੇਖਿਆ ਬਾਹਰ ਦੀਆਂ ਕੰਧਾਂ, ਬਹੁਤ ਹੀ ਜ਼ਿਆਦਾ ਵੱਡੀਆਂ ਕੰਧਾਂ ਬਣ ਗਈਆਂ ਵਾ।
ਹਾਂਜੀ।
ਤੇ ਉਸ ਟਾਈਮ ਤੇ ਨਾ ਕੋਈ ਬਾਹਰ ਜਾਂਦਾ ਸੀ, ਨਾ ਕੋਈ ਆਉਂਦਾ ਸੀਗਾ। ਤੇ ਕਹਿੰਦੇ ਆ ਕਿ ਉਸ ਟਾਈਮ ਲੋਕ ਥੋੜ੍ਹੇ ਚੰਗੇ ਹੁੰਦੇ ਸੀ, ਪਰ ਜਿਹੜੇ ਜ਼ਾਲਮ ਸੀ, ਉਹ ਬਹੁਤ ਜ਼ਿਆਦਾ ਜ਼ਾਲਮ ਸੀ। ਤੇ ਲੋਕਾਂ ਨੂੰ ਬਹੁਤ ਜ਼ਿਆਦਾ ਤਸੀਹੇ ਦਿੱਤੇ ਜਾਂਦੇ ਸੀਗੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ। ਉੱਪਰ ਦੀ ਜਾ, ਇੱਧਰ ਦੀ ਆਈਂ, ਉੱਧਰ ਦੀ ਆ।
ਅੱਛਾ, ਫੋਟੋ।
ਹਾਂਜੀ ਦੋਸਤੋ, ਇਹ ਆ ਪੁਰਾਤਨ ਸਮੇਂ ਦੀ ਪੁਰਾਣੀ ਜੇਲ੍ਹ। ਇਹਦੇ ਅੰਦਰ ਦੀ ਗੱਲਬਾਤ ਕੀਤੀ ਜਾਂਦੀ ਸੀ, ਇਹਦੇ ਅੰਦਰ ਦੀ ਮੁਲਾਕਾਤਾਂ ਹੁੰਦੀਆਂ ਸੀ, ਇਹਦੇ ਅੰਦਰ ਹੀ ਜਿਹੜਾ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਤੁਸੀਂ ਵੇਖੋ ਕਿ ਇਸ ਟਾਈਮ ਮੈਂ ਬਿਲਕੁਲ ਹੀ ਇਹਦੇ ਅੰਦਰ ਵਾਂ ਔਰ ਮੈਨੂੰ ਬਹੁਤ ਜ਼ਿਆਦਾ ਬੁਰਾ ਫੀਲ ਹੋ ਰਿਹਾ ਕਿ ਪ੍ਰਮਾਤਮਾ ਕਿਸੇ ਨਾਲ ਵੀ ਇਹੋ ਜਿਹਾ ਨਾ ਕਰੇ ਕਿ ਉਹ ਜੇਲ੍ਹ ਦੇ ਅੰਦਰ ਆਵੇ। ਹਾਂਜੀ ਦੋਸਤੋ, ਹਜ਼ਰਤ ਪੀਰ ਬਾਬਾ ਬੁੱਲ੍ਹੇ ਸ਼ਾਹ ਦੀ ਦਰਗਾਹ ਜਿਹੜੀ ਆ ਇਸ ਜੇਲ੍ਹ ਦੇ ਅੰਦਰ ਬਣੀ ਆ, ਇਹਦੀ ਬੜੀ ਮਹਾਨਤਾ ਕੀਤੀ ਜਾਂਦੀ ਸੀ। ਤੇ ਤੁਸੀਂ ਥੋੜ੍ਹਾ ਅੱਗੇ ਆ ਕੇ ਦਰਬਾਰ ਵਿਖਾ ਦਿਓ, ਹਜ਼ਰਤ ਪੀਰ ਬਾਬਾ ਬੁੱਲ੍ਹੇ ਸ਼ਾਹ ਸਰਕਾਰ।
ਉਹ ਉੱਥੇ ਬਹਿੰਦੀ ਹੁੰਦੀ ਸੀ ਧੁੱਪੇ, ਲਾਂਦੀ ਆਂਦੀ ਜੇਲ੍ਹ ਚ।
ਦੋਸਤੋ, ਜਿਸ ਜਗ੍ਹਾ ਤੇ ਮੈਂ ਹੁਣ ਖੜ੍ਹਾ ਵਾਂ, ਇਸ ਜਗ੍ਹਾ ਤੇ ਪਿੱਛੇ ਜਿਹੜਾ ਕੈਦੀਆਂ ਦੀ ਰੋਟੀ ਬਣਦੀ ਸੀ, ਉਹਨਾਂ ਦਾ ਖਾਣਾ ਬਣਦਾ ਸੀਗਾ। ਇੱਥੇ ਹੀ ਕੱਪੜੇ ਰੱਖੇ ਜਾਂਦੇ ਸੀ, ਉਹਨਾਂ ਦਾ ਸਟਾਕ ਰੱਖਿਆ ਜਾਂਦਾ ਸੀਗਾ। ਤੇ ਹੁਣ ਆਪਾਂ ਬਾਹਰ ਵੱਲ ਚੱਲਦੇ ਆਂ ਤੇ ਵਿਖਾਉਂਦੇ ਆਂ ਤੁਹਾਨੂੰ ਉਹ ਪੁਰਾਤਨ ਸਮੇਂ ਦੇ ਰੁੱਖ ਜਿਹੜੇ 500-600 ਸਾਲ ਪੁਰਾਣੇ ਆ। ਤੇ ਕਈ ਰੁੱਖ ਤੇ ਕੱਟ ਗਏ ਆ, ਪਰ ਕਈ ਅੱਜ ਵੀ ਖੜ੍ਹੇ ਆ ਤੇ ਵੇਖਦੇ ਆਂ। ਹਾਂਜੀ ਦੋਸਤੋ, ਪੁਰਾਤਨ ਸਮੇਂ ਦੇ 500-600 ਸਾਲ ਪੁਰਾਣੇ, ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਕਿ ਬੋਹੜ ਦਾ ਰੁੱਖ ਆ। ਸਮੇਂ ਦੇ ਨਾਲ ਨਾਲ ਉਹ ਸੁੱਕ ਗਿਆ ਵਾ, ਖਤਮ ਹੋ ਗਿਆ ਵਾ, ਪਰ ਉਹਦੀ ਯਾਦ ਅੱਜ ਵੀ ਇੱਥੇ ਆ। ਤੇ ਉਸ ਟਾਈਮ ਤੇ ਜਿਹੜਾ ਇੱਥੇ ਕੈਦੀ ਜਿਹੜਾ ਛਾਵੇਂ ਬੈਠਦੇ ਸੀ, ਆਰਾਮ ਕਰਦੇ ਸੀ। ਤੇ ਤੁਸੀਂ ਇੱਧਰ ਵੇਖੋ ਕਿ ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਮਿਲਣਾ ਹੁੰਦਾ ਸੀ, ਪਰਿਵਾਰ ਦੀਆਂ ਯਾਦਾਂ, ਕਿ ਇਸ ਤੋਂ ਜਿਹੜੀ ਆ ਬਾਹਰ ਨਾ ਤੇ ਉਹਨਾਂ ਦੀ ਆਵਾਜ਼ ਇੱਧਰੋਂ ਜਾਂਦੀ ਸੀ ਤੇ ਨਾ ਉੱਧਰੋਂ ਆਉਂਦੀ ਸੀ। ਤੇ ਇਹਨਾਂ ਕੰਧਾਂ ਦੇ ਨਾਲ ਹੀ ਉਹ ਆਪਣੇ ਪਰਿਵਾਰ ਦੀਆਂ, ਆਪਣੇ ਜੀਆਂ ਦੀਆਂ ਜਿਹੜੀਆਂ ਯਾਦਾਂ ਲੈ ਕੇ ਤੇ ਇਸ ਜੇਲ੍ਹ ਦੇ ਵਿੱਚ ਜਿਹੜਾ ਤੁਰੇ ਫਿਰਦੇ ਸੀਗੇ। ਜੀ ਦੋਸਤੋ, ਇਹ ਹੈ ਜੀ ਸ਼ਹਿਰ ਬੱਸੀ ਪਠਾਣਾਂ, ਪੁਰਾਤਨ ਸਮੇਂ ਦਾ ਪੁਰਾਣਾ ਸ਼ਹਿਰ, ਜਿਹਦੀ ਤੁਹਾਨੂੰ ਅਸਾਂ ਸੈਰ ਕਰਾਈ ਆ। ਪੁਰਾਤਨ ਸਮੇਂ ਦੇ ਪਠਾਣਾਂ ਦੇ ਜਿਹੜੇ ਘਰ, ਉਹ ਤੁਹਾਨੂੰ ਵਿਖਾਏ ਆ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ, ਔਰ ਲਾਈਕ ਕਰ ਦਿਓ। ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।